ਰਜਿੰਦਰ ਜੀ ਇੱਕ ਮਿੰਟ ਜੀ ਰਾتي ਪਾਰਟੀ ਨੂੰ ਹਲਕਾ ਜਰਤਨ ਜੀ ਦਿੱਤੀ ਪਾਰਟੀ ਦੇ ਕੀ ਜੇ ਧੰਵਾਦ ਸਾਰਿਆਂ ਨੂੰ ਪਹਿਲਾਂ ਤੇ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਦਾ ਸੀਐਮ ਸਾਹਿਬ ਦਾ ਮਨੀਸ਼ ਸ਼ਿਸ਼ੋਦੀਆ ਸਾਹਿਬ ਦਾ ਤੇ ਪ੍ਰਧਾਨ ਸਾਹਿਬ ਦਾ ਅਰੋੜਾ ਸਾਹਿਬ ਦਾ ਅਮਨ ਅਰੋੜਾ ਜੀ ਦਾ तहे ਦਿਲੋਂ ਧੰਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਿਤਾਇਆ ਔਰ ਮੈਨੂੰ ਇਸ ਹਲਕੇ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਮੈਂ ਇਹ ਯਕੀਨ ਨਾਲ ਕਹਿ ਸਕਦਾ ਕਿ ਅੱਜ ਸਮੇਂ ਦੀ ਲੋੜ ਸੀ। ਸਮੇਂ ਦੀ ਨਜ਼ਾਕਤ ਨੂੰ ਸਮਝਦੇ ਆਇਆ। ਅੱਜ ਜੋ ਪਾਰਟੀ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ ਉਹਦੇ ਤੇ ਅਸੀਂ ਪੂਰਨ ਤੌਰ ਤੇ ਪੂਰੇ ਉਤਰਾਂਗੇ। ਔਰ ਵੱਧ ਚੜ ਕੇ ਜਿਹੜੀਆਂ ਪਿੱਛੇ ਕੋਈ ਖਾਮੀਆਂ ਰਹਿ ਗਈਆਂ ਸਾਡੇ ਜਿਹੜੇ ਪਹਿਲੇ ਵਿਧਾਇਕ ਸਾਹਿਬ ਸੀਗੇ ਉਹਨਾਂ ਨੂੰ ਕੋਈ ਇਹੋ ਜੀ ਮਤਲਬ ਬਹੁਤ ਢਿੱਲੇ ਰਹੇ ਆ ਉਹਨਾਂ ਨੂੰ ਕੋਈ ਇਹੋ ਜੀ ਬਿਮਾਰੀ ਲੱਗ ਗਈ ਜਿਹਦਾ ਕੀ ਉਹ ਨਾ ਇਲਾਜ ਸੀ ਸੋ ਜਿਹੜੀਆਂ ਪਿੱਛੇ ਸਮੇਂ ਦੇ ਵਿੱਚ ਵੀ ਕੋ ਕਮੀਆਂ ਪੇਸ਼ੀਆਂ ਇਸ ਹਲਕੇ ਦੇ ਵਿੱਚ ਰਹਿ ਗਈਆਂ ਨੇ ਕੋਈ ਡਵੈਲਪਮੈਂਟ ਦੇ ਮਸਲੇ ਆ ਜਾਂ ਹੋਰ ਲੋਕਾਂ ਦੇ ਮਸਲੇ ਆ ਕੋਈ ਬਿਜਲੀ ਦੇ ਮਸਲੇ ਆ ਕੋਈ ਡਰੇਨੇਜ ਸਿਸਟਮ ਦਾ ਮਸਲਾ ਕੋਈ ਪਿੰਡਾਂ ਦੇ ਮਸਲੇ ਨੇ ਕੋਈ ਸ਼ਹਿਰਾਂ ਦੇ ਮਸਲੇ ਨੇ ਇਹ ਸਾਰੇ ਜਿਹੜੇ ਆ ਉਹ ਪਹਿਲ ਦੇ ਆਧਾਰ ਦੇ ਉੱਤੇ ਉਹ ਜਿਹੜੇ ਹਲਕਾ